ਦੋ ਬੰਦੇ ਮੈਕ 'ਚ ਲੜਦੇ ਦੇਖੇ ਆ ਵੀ ਮੈਨੂੰ ਫੜਾ, ਮੈਂ ਰਹਿਰਾਸ ਪੜ੍ਹੂੰਗਾ ਅੱਜ, ਮੈਨੂੰ ਫੜਾ, ਮੈਂ ਪੜ੍ਹੂੰਗਾ? ਕਦੇ ਤੜਕੇ ਦੋ ਜਣੇ ਲੜਦੇ ਦੇਖੇ ਆ ਵੀ ਅੱਜ ਪੰਜ ਬਾਣੀਆਂ ਮੈਂ ਪੜ੍ਹਨੀਆਂ, ਅੱਜ ਮੈਂ ਪੜ੍ਹਨੀਆਂ? ਜਦ ਲੜਨਗੇ, ਗੱਲੇ ਦੀ ਚਾਬੀ ਪਿੱਛੇ ਲੜਨਗੇ ਵੀ ਇਹ ਮੈਨੂੰ ਫੜਾਓ ਤੁਸੀਂ, ਪ੍ਰਧਾਨਗੀ ਮੈਨੂੰ ਦਿਓ। ਹੁੰਦੀਆਂ ਕਿ ਨਹੀਂ ਲੜਾਈਆਂ ਹੁੰਦੀਆਂ? ਦੋ ਦੋ ਤਿੰਨ ਤਿੰਨ ਗੁਰਦੁਆਰੇ ਇਹੀ ਤਾਂ ਹੀ ਬਣੇ ਹੋਏ ਆ, ਹੋਰ ਕਾਹਤੇ ਬਣੇ ਹੋਏ ਆ? ਸ਼ਰਧਾ ਦੇ ਆਧਾਰ ਤੇ ਕੋਈ ਨਹੀਂ ਬਣੇ ਹੋਏ, ਗੁੱਸਾ ਨਾ ਮਨਾਇਓ ਮੇਰੀ ਗੱਲ ਦਾ। ਸ਼ਰਧਾ ਸ਼ੁਰਧਾ ਕੋਈ ਨਹੀਂ ਹੈ ਜਿਹੜੇ ਗੁਰਦੁਆਰੇ ਦੋ ਦੋ ਤਿੰਨ ਤਿੰਨ ਬਣੇ ਹੋਏ ਆ। ਇਹ ਚੌਧਰ ਦੀ ਭੁੱਖ ਹੈ, ਇਹ ਜਾਤਾਂ ਦਾ ਹੰਕਾਰ ਹੈ, ਹੋਰ ਕੱਖ ਨਹੀਂ ਹੈ ਇੱਥੇ। ਤੇ ਨਹੀਂ ਤਾਂ ਤੁਸੀਂ 85% ਗੁਰਦੁਆਰਿਆਂ ਦੀਆਂ ਕਮੇਟੀਆਂ ਦੇਖ ਲਓ, ਸ਼ਰਾਬਾਂ ਪੀਂਦੇ ਆ ਮੈਂਬਰ, ਪ੍ਰਧਾਨ ਸ਼ਰਾਬਾਂ ਪੀਂਦੇ ਆ। ਕਮਾਲ ਦੀ ਗੱਲ ਹੈ, ਦੱਸੋ। ਹੋਣ ਗੁਰਦੁਆਰੇ ਦੇ ਆਗੂ, ਚਾਬੀ ਹੋਵੇ ਗੁਰਦੁਆਰੇ ਦੀ ਕੋਲ, ਸੱਚਖੰਡ ਸਾਹਿਬ ਸਾਰੇ ਕਾਸੇ ਦੀ ਚਾਬੀ ਹੋਵੇ ਤੇ ਪੀ ਕੇ ਸ਼ਾਮ ਨੂੰ ਸ਼ਰਾਬ ਪਵੇ, ਕੁੱਲਾਂ ਦਾ ਨਾਸ ਕਰਾਉਣਗੇ, ਕੁੱਲਾਂ ਦਾ ਆਪਣੀਆਂ ਦਾ। ਗੁਰੂ ਘਰ ਦੀ ਚਾਬੀ, ਗੁਰੂ ਘਰ ਦੀ ਮੁੱਖ ਸੇਵਾਦਾਰੀ ਤੇ ਰਾਤਾਂ ਨੂੰ ਸ਼ਰਾਬਾਂ ਪੀ ਕੇ ਸੌਣ, ਲਾਹਨਤ ਹੈ। ਤੇ ਬਹੁਤੇ ਗੁਰਦੁਆਰਿਆਂ 'ਚ ਤਾਂ ਅਸੀਂ ਜਾਂਦੇ ਆ, ਸਾਨੂੰ ਤਾਂ ਇੱਥੇ ਤੱਕ ਮਿਲੇ ਆ, ਤੰਬਾਕੂ ਵੀ ਖਾਂਦੇ ਆ ਕਈ ਕਮੇਟੀ ਮੈਂਬਰ, ਉਹ ਮੈਂਬਰ ਬਣਾਏ ਆ ਗੁਰਦੁਆਰਿਆਂ ਦੇ। ਦੱਸੋ, ਉਹ ਪੂਰੇ ਪਿੰਡ ਵਿੱਚ ਪੰਜ ਬੰਦੇ ਗੁਰਸਿੱਖ ਮੈਂਬਰ ਬਣਨ ਵਾਸਤੇ ਵੀ ਨਹੀਂ ਹੈ ਗੁਰਦੁਆਰੇ ਦੇ। ਐਦੋਂ ਵੱਡੀ ਬੇਸ਼ਰਮੀ ਕੀ ਹੋਊਗੀ ਸਾਡੇ ਵਾਸਤੇ? ਰੌਲਾ ਅਸੀਂ ਵੱਡਾ ਸੜਕਾਂ ਤੇ ਖੜ੍ਹੇ ਪਾਈ ਜਾਂਦੇ ਹਾਂ, ਰਾਜ ਕਰਿਆ ਖਾਲਸਾ। ਰਾਜ ਕਰੂਗਾ ਕਿੱਥੇ, ਪਤਾ ਤਾਂ ਲੱਗੇ। ਗੁਰਦੁਆਰੇ ਦਾ ਤਾਂ ਮੈਂਬਰ ਨਹੀਂ ਬਣਦੇ ਅੰਮ੍ਰਿਤਧਾਰੀ ਤੋਂ। ਰਾਜ ਕਿੱਥੇ ਕਰਾਂਗੇ? ਕਿਹਦੇ ਪਰ ਰਾਜ ਕਰਾਂਗੇ ਜਾ ਕੇ? ਇਹ ਗੁਰਦੁਆਰਾ ਰਾਜ ਦੀ ਹੋਂਦ ਸੀ, ਰਾਜ ਦਾ ਸੁਨੇਹਾ ਦਿੰਦਾ ਸੀ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਿਧਾਂਤ ਰਾਜ ਲਈ ਪ੍ਰੇਰਦਾ ਸੀ। ਤੇ ਜਿੱਥੇ ਤੁਸੀਂ ਸਿਧਾਂਤ ਪ੍ਰਕਾਸ਼ ਕਰਿਆ ਵਾ, ਉੱਥੇ ਦੀ ਪ੍ਰਬੰਧਕ ਕਮੇਟੀ, ਉੱਥੇ ਦੀ ਮੈਨੇਜਮੈਂਟ ਤਾਂ ਆਦੀ ਹੋਈ ਹੋਈ ਹੈ ਨਸ਼ਿਆਂ ਦੀ। ਤੇ ਅਸੀਂ ਕਿੱਧਰ ਤੁਰ ਪਏ? ਇਹ ਬੇਨਤੀ ਹੈ ਤੁਹਾਡੇ ਚਰਨਾਂ 'ਚ ਸਿੱਖੋ, ਇਸ ਪਾਸੇ ਥੋੜ੍ਹਾ ਜਿਹਾ ਧਿਆਨ ਦਿਓ, ਨੇਮੀ ਪ੍ਰੇਮੀ ਬਣੋ। ਮੈਂ ਇਹ ਨਹੀਂ ਕਹਿੰਦਾ ਮੈਨੇਜਮੈਂਟ ਛੱਡੋ, ਕੋਈ ਗੱਲ ਨਹੀਂ, ਕਮੇਟੀ 'ਚ ਰਹੋ। ਕੀ ਕਰੋ? ਨਸ਼ੇ ਛੱਡੋ ਤੇ ਗੁਰੂ ਦੀ ਬਾਣੀ ਧਾਰਨ ਕਰੋ ਰੱਜ ਰੱਜ। ਜੇ ਪੰਜ ਮੈਂਬਰ ਹੈ, 15 ਬਣਾ ਲਓ, 15 ਤੇ ਗੁਰਸਿੱਖ ਹੋਣਗੇ, 15 ਹੀ ਬਾਣੀ ਪੜ੍ਹਦੇ ਹੋਣ, 15 ਹੀ ਸਹਿਜ ਪਾਠ ਕਰਦੇ ਹੋਣ। ਯਾਦ ਰੱਖਿਓ, ਆਹ ਛੋਟੇ ਛੋਟੇ ਜਵਾਕਾਂ ਨੂੰ ਵੀ ਸੁਨੇਹਾ ਉਦਣੇ ਚੰਗਾ ਦੇ ਹੋਣਾ। ਜਿਹੜੇ ਸਕੂਲ 'ਚ ਮਾਸਟਰ ਨਾ ਚੱਜ ਦੇ ਹੋਣ, ਉਹ ਸਕੂਲ ਵੀ ਫੇਲ ਹੀ ਹੋ ਜਾਂਦਾ ਹੈ। ਆ ਪ੍ਰਬੰਧਕ, ਪ੍ਰਚਾਰਕ ਮਾਸਟਰ ਆ ਇੱਥੇ ਦੇ, ਉਹਨਾਂ ਨੇ ਦੱਸਣਾ ਸੀ, ਡਾਇਰੈਕਸ਼ਨ ਦੇਣੀ ਸੀ। ਵਿੱਦਿਆ ਪਈ ਹੈ ਗੁਰੂ ਗ੍ਰੰਥ ਸਾਹਿਬ 'ਚ। ਇਹ ਤਰਲਾ ਤੁਹਾਡੇ ਚਰਨਾਂ 'ਚ ਸੰਗਤ ਜੀ, ਇਸ ਪਾਸੇ ਤਗੜੇ ਹੋ ਕੇ ਗੁਰੂ ਤੇਗ ਬਹਾਦਰ ਸੱਚੇ।